ਹਾਂਜੀ ਗਾਇਜ਼, ਆਪਾਂ ਲਿਆਂਦਾ ਜੀ electronic ਸਕੂਟਰੀ 2025 ਮਾਡਲ, ਬਹੁਤ ਹੀ ਪਿਆਰੀ ਲੁੱਕ ਆ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿੰਨੇ ਦੀ ਇਹਦੀ ਐਵਰੇਜ ਆ, ਕਿੰਨਾ ਪ੍ਰਾਈਜ਼ ਆ, ਵਾਰੰਟੀ ਹੈਗੀ ਹੈ ਕਿ ਨਹੀਂ ਹੈਗੀ। ਇੱਕ ਵਾਰੀ ਤੁਸੀਂ ਸਕੂਟਰੀ ਦੀ ਲੁੱਕ ਚੈੱਕ ਕਰੋ। ਬਲੈਕ ਕਲਰ ਆ, ਵੈਸੇ ਇਹਦੇ ਵਿੱਚ ਤਿੰਨ ਕਲਰ ਆਉਂਦੇ ਆ, ਵਾਈਟ ਵੀ ਆਉਂਦਾ। ਲੁੱਕ ਚੈੱਕ ਕਰੋ। ਅੱਜ ਹੀ ਲੈ ਕੇ ਆਏ ਆ ਆਪਾਂ। ਆਹ ਇਹਦੀ ਚਾਬੀ ਆ, ਇੱਥੋਂ ਲੌਕ ਖੁੱਲ੍ਹਦਾ। ਆਪਾਂ ਦੇਖੋ, ਇੱਥੋਂ ਸਟਾਰਟ ਹੋ ਜਾਂਦੀ ਹੈ ਤੇ ਇੱਥੋਂ ਲੌਕ ਲੱਗ ਜਾਂਦਾ। ਆਪਾਂ ਹੁਣ ਤੁਹਾਨੂੰ ਚਾਬੀ ਲਾ ਕੇ ਦਿਖਾਉਣੇ ਆ। ਸਕਰੀਨ ਡਿਸਪਲੇ ਬਹੁਤ ਹੀ ਪਿਆਰੀ ਡਿਸਪਲੇ ਇਹਦੀ। ਇਹਦੇ ਵਿੱਚ ਸੈਂਸਰ ਲੱਗੇ ਹੋਏ ਆ, ਜਿਹੜਾ ਕਿ ਆਪਾਂ ਕੋਈ ਛੇੜਛਾੜ ਹੁੰਦੀ ਹੈ ਤੇ ਰੌਲਾ ਪਾਉਂਦੀ ਆ ਬਾਈ। ਦੇਖ ਸਕਦੇ ਆ, ਆਪਾਂ ਹੱਥ ਲਾਇਆ ਸੀ ਮਾੜਾ ਜਿਹਾ। ਬੰਦ ਕਰਤੀ। ਹਾਂਜੀ, ਆਪਾਂ ਲਈ ਆ ਕਿਸ਼ਤਾਂ ਤੇ। ਤੇ ਗੱਲ ਕਰੀਏ ਕਿਸ਼ਤਾਂ ਦੀ ਤੇ ਆਪਾਂ 6000 ਦਿੱਤਾ ਡਾਊਨ ਪੇਮੈਂਟ ਬਾਈ। 6000 ਆਪਾਂ ਪਹਿਲਾਂ ਦਿੱਤਾ ਤੇ 3450 ਰੁਪਏ ਦੀਆਂ 12 ਕਿਸ਼ਤਾਂ ਬਣਦੀਆਂ। 3450 ਗੁਣਾ 12, 41,400 ਰੁਪਈਆ ਬਣਦਾ ਜੀ ਕਿਸ਼ਤਾਂ ਦਾ। ਤੇ ਜੇ ਆਪਾਂ ਗੱਲ ਕਰੀਏ ਵੀ ਡਾਊਨ ਪੇਮੈਂਟ ਵਿੱਚ ਪਾ ਕੇ, ਫਿਰ ਆਪਾਂ ਨੂੰ ਪੈ ਗਈ ਏ 47,400 ਰੁਪਏ ਦੀ ਜੀ। ਨਹੀਂ ਹੈਗੀ। ਕਿੰਨੇ ਸਟਾਰ ਦੇਂਗਾ ਸਕੂਟਰੀ ਨੂੰ? 10 ਚ ਕਿੰਨੇ ਸਟਾਰ ਦੇਂਗਾ? 9 ਸਟਾਰ ਦੇ ਦੂੰਗਾ ਬਾਈ ਇਹ। ਵੈਸਪਾਰ ਲਿਖਿਆ ਹੋਇਆ ਹੈਗਾ, ਵੈਸੇ ਦੇਸੀ ਹੁੰਦੀ ਹੈ, ਇਹਨਾਂ ਦੀ ਕੋਈ ਕੰਪਨੀ ਕੁੰਪਨੀ ਨਹੀਂ ਹੁੰਦੀ। ਚੈੱਕ ਕਰੋ ਲੁੱਕ।